ਟਰੈਵਲ ਏਜੰਟ ਦੇ ਦਫ਼ਤਰ ਤੇ, ਉਹਦੇ ਕੰਪਲੈਕਸ ਤੇ ਈਡੀ ਦੀ ਰੇਡ ਪਈ। ਈਡੀ ਨੂੰ ਪਤਾ ਕੀ ਕੁਝ ਬਰਾਮਦ ਹੋਇਆ? ਸਿਰਫ ਇੱਕ ਟਰੈਵਲ ਏਜੰਟ ਦੇ ਕੰਪਲੈਕਸ ਚੋਂ 5 ਕਰੋੜ ਰੁਪਏ ਤੋਂ ਵੱਧ ਨਗਦ, 6 ਕਿਲੋ ਸੋਨਾ, 13 ਕਿਲੋ ਚਾਂਦੀ, ਮਤਲਬ ਟੋਟਲ 20 ਕਰੋੜ ਜਿਹਦੀ ਕੀਮਤ ਬਣਦੀ ਆ ਸਾਰੇ ਕਾਹੇ ਦੀ, ਜੋ ਇੱਕ ਟਰੈਵਲ ਏਜੰਟ ਦੇ ਕੰਪਲੈਕਸ ਚੋਂ ਬਰਾਮਦ ਹੋਇਆ। ਕੀ ਕਰਦੇ ਨੇ ਟਰੈਵਲ ਏਜੰਟ ਜਿਨ੍ਹਾਂ ਕੋਲੇ ਇੰਨਾ ਪੈਸਾ ਇਕੱਠਾ ਹੁੰਦਾ ਹੈ? ਇਹ 2 ਨੰਬਰ ਦੇ ਵਿੱਚ, ਮਤਲਬ ਡੌਂਕੀ ਰੂਟ ਰਾਹੀਂ, ਜਿਹਨੂੰ ਡੰਕੀ ਵੀ ਕਹਿੰਦੇ ਆ, ਡੌਂਕੀ ਵੀ ਕਹਿੰਦੇ ਆ, ਡੌਂਕੀ ਰੂਟ ਰਾਹੀਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਭੇਜਦੇ ਨੇ। ਤੇ ਫਿਰ ਤੁਹਾਨੂੰ ਪਤਾ ਕਿਸ ਤਰ੍ਹਾਂ ਆਪਣੇ ਜੀਵਨ ਦੇ ਨਾਲ, ਆਪਣੀ ਜ਼ਿੰਦਗੀ ਨਾਲ ਰਿਸਕ ਲੈ ਕੇ ਸਾਡੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਜਾਂਦੇ ਨੇ। ਅਮਰੀਕਾ ਦੇ ਵਿੱਚੋਂ ਕਾਰਗੋ ਜਹਾਜ਼ ਦੇ ਰਾਹੀਂ, ਕਾਰਗੋ ਪਲੇਨ ਦੇ ਰਾਹੀਂ ਕਿਸ ਤਰ੍ਹਾਂ ਬੇਇੱਜ਼ਤ ਕਰਕੇ ਸਾਡੇ ਨੌਜਵਾਨਾਂ ਨੂੰ ਭਾਰਤ ਭੇਜਿਆ। ਉਸ ਤੋਂ ਬਾਅਦ ਠੱਲ ਵੀ ਪਈ ਵੀ ਨੌਜਵਾਨਾਂ ਨੇ ਕਹਿੰਦੇ ਤੌਬਾ ਕਰ ਲਈ, ਪਰ ਅੱਜ ਹਾਲਾਤ ਫਿਰ ਉਹੀ ਹੋ ਗਏ ਨੇ। ਹਰ ਜਗ੍ਹਾ ਤੇ, ਹਰ ਸ਼ਹਿਰ ਦੇ ਵਿੱਚ ਸੈਂਕੜੇ ਏਜੰਟ ਬੈਠੇ ਨੇ ਜਿਹੜੇ 2 ਨੰਬਰ ਦੇ ਵਿੱਚ 15 ਲੱਖ ਦੇ ਵਿੱਚ ਯੂਰਪ ਭੇਜਦੇ ਆ, ਕਹਿੰਦੇ ਅਸੀਂ 20 ਲੱਖ ਦੇ ਵਿੱਚ ਆਸਟ੍ਰੇਲੀਆ ਭੇਜਦੇ ਆ, ਤੇ ਇਸੇ ਤਰ੍ਹਾਂ 50-60 ਲੱਖ ਕੀਮਤ ਹੋ ਗਈ ਆ ਵੀ ਅਮਰੀਕਾ ਭੇਜਦੇ। ਸਰਕਾਰ ਕੀ ਕਰਦੀ ਹੈ? ਕੀ ਇਹਨਾਂ ਨੂੰ ਲਾਇਸੈਂਸ ਦਿੱਤੇ ਹੋਏ ਨੇ ਲੋਕਾਂ ਨੂੰ ਲੁੱਟਣ ਦੇ? ਹਰ ਜਗ੍ਹਾ ਦੇ ਉੱਤੇ ਤੁਸੀਂ ਦੇਖੋ, ਜਿੱਥੇ ਕੋਈ ਕਾਗਜ਼ ਪੱਤਰ ਦੀ ਜ਼ਰੂਰਤ ਹੈ, ਸਭ ਤੋਂ ਵੱਡੇ ਲਾਇਸੈਂਸ ਦੀ ਜ਼ਰੂਰਤ ਹੈ, ਜੇ ਵਰਕ ਵੀਜ਼ੇ ਤੇ ਕਿਸੇ ਨੂੰ ਭੇਜਣਾ ਜਾਂ ਇੱਥੇ ਕਿਸੇ ਨੂੰ ਜੌਬ ਦਿਵਾਉਣੀ ਆ, ਤਾਂ ਉਹ ਏਜੰਟ ਕੋਲੇ ਮੈਨ ਪਾਵਰ ਦਾ ਲਾਇਸੈਂਸ ਹੋਣਾ ਜ਼ਰੂਰੀ ਹੈ। ਜਿਹੜੇ ਬਹੁਤ ਹੀ ਦਸਤਾਵੇਜ਼ ਜਮ੍ਹਾਂ ਹੁੰਦੇ ਨੇ ਸਰਕਾਰ ਕੋਲੇ, ਬੈਕਗ੍ਰਾਉਂਡ ਦੇਖੀ ਜਾਂਦੀ ਹੈ ਬੰਦੇ ਦੀ ਤੇ ਮੋਟੀ ਫੀਸ ਵੀ ਉਹਦੇ ਤੇ ਲੱਗਦੀ ਹੈ, ਫਿਰ ਕਿਤੇ ਜਾ ਕੇ ਲਾਇਸੈਂਸ ਮਿਲਦਾ ਵੀ ਤੁਸੀਂ ਫੋਰਨ ਦੇ ਵਿੱਚ ਕਿਸੇ ਨੂੰ ਕੰਮ ਦਵਾ ਸਕੋ ਜਾਂ ਇੰਡੀਆ ਦੇ ਵਿੱਚ। ਪਰ ਇੱਥੇ ਕੋਈ ਚੈੱਕ ਕਰਦਾ ਮੈਨ ਪਾਵਰ ਦਾ ਲਾਇਸੈਂਸ? ਨਹੀਂ। ਇੱਕ ਪਾਸੇ ਸਾਡੀ ਸਰਕਾਰ ਹੈ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਤੇ ਚੱਲ ਰਹੀ ਹੈ ਵੀ ਹਰ ਤਰ੍ਹਾਂ ਦਾ ਜੁਰਮ ਹੈ ਜਿਹੜਾ ਅਸੀਂ ਖਤਮ ਕਰ ਦੇਣਾ, ਭਾਵੇਂ ਨਸ਼ਿਆਂ ਦਾ, ਭਾਵੇਂ ਕਿਸੇ ਵੀ ਤਰ੍ਹਾਂ ਨਾਲ ਕਿਸੇ ਦੀ ਕੋਈ ਠੱਗੀ ਹੋ ਰਹੀ ਹੈ ਜਾਂ ਕੋਈ ਰਿਸ਼ਵਤਖੋਰੀ ਹੈ। ਫਿਰ ਕਿੱਥੋਂ ਇਹ ਜਿਹੜੀਆਂ ਲੱਖਾਂ ਦੀਆਂ ਠੱਗੀਆਂ ਰੋਜ਼ ਹੋ ਰਹੀਆਂ ਨੇ, ਨੌਜਵਾਨ ਸੜਕਾਂ ਤੇ ਪ੍ਰਦਰਸ਼ਨ ਕਰਦੇ ਨੇ, ਤੇ ਸਾਨੂੰ ਅੱਖਾਂ ਖੋਲ੍ਹਣੀਆਂ ਪੈਣਗੀਆਂ ਵੀ ਸਰਕਾਰ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਜਾਗਣਾ ਪਊਗਾ। ਜੇ ਲੋਕ ਜਾਗਣਗੇ ਤਾਂ ਅਸੀਂ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਾਂਗੇ, ਨਹੀਂ ਤਾਂ ਇਸੇ ਤਰ੍ਹਾਂ ਸਾਡੇ ਪੰਜਾਬੀ ਲੁੱਟ ਦਾ ਸ਼ਿਕਾਰ ਹੁੰਦੇ ਰਹਿਣਗੇ। ਤੁਸੀਂ ਦੇਖੋ, ਸੋਸ਼ਲ ਮੀਡੀਆ ਭਰਿਆ ਪਿਆ, ਇੰਸਟਾਗ੍ਰਾਮ ਤੇ ਤੁਸੀਂ ਇੱਕ ਰੀਲ ਦੇਖੋ, ਹਜ਼ਾਰਾਂ ਰੀਲਾਂ ਆ ਜਾਣਗੀਆਂ ਵੀ ਅਸੀਂ ਵਿਦੇਸ਼ ਭੇਜਦੇ ਹਾਂ ਜੀ, ਸਾਡੀ ਗਰੰਟੀ ਹੈ, ਪੈਸੇ ਰੀਚ ਤੇ ਲੈਣੇ ਨੇ, ਤੁਹਾਡਾ ਕੋਈ ਪੈਸਾ ਨਹੀਂ ਲੱਗਣਾ। ਪਰ ਜਦੋਂ ਤੁਸੀਂ ਏਜੰਟ ਦੇ ਦਫ਼ਤਰ ਜਾਂਦੇ ਹੋ, ਤੁਹਾਨੂੰ ਉਹ ਵੀਡੀਓ ਵਾਲਾ ਮਾਲਕ ਤਾਂ ਉੱਥੇ ਮਿਲਦਾ ਹੀ ਨਹੀਂ, ਤੇ ਉੱਥੇ ਪੂਰਾ ਸਟਾਫ ਬੈਠਾ ਹੁੰਦਾ। ਸਟਾਫ ਮੁੜ ਕੇ ਗੱਲਾਂ ਬਾਤਾਂ ਦੇ ਵਿੱਚ ਕਿਸ ਤਰ੍ਹਾਂ ਬੰਦਿਆਂ ਨੂੰ ਰਿਝਾਉਂਦਾ, ਇਹ ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ, ਪਰ ਤੁਸੀਂ ਫਿਰ ਵੀ ਅੱਖਾਂ ਖੋਲ੍ਹਣੀਆਂ ਨੇ, ਅਸੀਂ ਬਚਣਾ ਹੈ ਠੱਗਾਂ ਤੋਂ।
ਮੀਡੀਆ ਕਰਮੀ ਹੋਣ ਦੇ ਨਾਤੇ ਚੰਗੇ ਮੰਦੇ ਕੰਮ ਨੇ ਜਿਹੜੇ ਉਹ ਐਕਸਪੋਜ਼ ਕਰਨਾ ਸਾਡੀ ਜ਼ਿੰਮੇਵਾਰੀ ਹੈ। ਕਿਸ ਤਰ੍ਹਾਂ ਇਹ ਠੱਗ ਏਜੰਟ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ, ਆਉਣ ਵਾਲੇ ਦਿਨਾਂ 'ਚ ਇੱਕ ਇੱਕ ਨੂੰ ਐਕਸਪੋਜ਼ ਕਰਨ ਦੀ ਸਾਡੀ ਜ਼ਿੰਮੇਵਾਰੀ ਹੈ। ਹੋਰ ਮੀਡੀਆ ਕਰਮੀ ਨੂੰ ਵੀ ਬੇਨਤੀ ਕਰਦੇ ਹਾਂ, ਆਓ ਰਲ ਕੇ ਆਪਾਂ ਇਹ ਠੱਗਾਂ ਨੂੰ ਨੰਗੇ ਕਰੀਏ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਬੜਾ ਅਹਿਮ ਮੁੱਦਾ ਹੈ। ਮੁੱਦਾ ਸਾਡੀ ਨੌਜਵਾਨ ਪੀੜ੍ਹੀ ਨਾਲ ਜੁੜਿਆ ਹੋਇਆ, ਸਾਡੇ ਸਮਾਜ ਨਾਲ ਜੁੜਿਆ ਹੋਇਆ, ਸਾਡੇ ਲੋਕਾਂ ਨਾਲ ਜੁੜਿਆ ਹੋਇਆ। ਕਿਸ ਤਰ੍ਹਾਂ ਆਪਾਂ ਚਾਹੇ ਮਜਬੂਰੀ ਵਸ ਪੈ ਕੇ ਕਹੋ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਅਲਵਿਦਾ ਆਖ ਰਹੇ ਹਾਂ, ਵਿਦੇਸ਼ਾਂ ਵੱਲ ਰੁੱਖ ਕਰ ਰੱਖਿਆ ਸੀ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਸਾਡੇ ਲੀਡਰ ਚੰਗੇ ਹੋਣ, ਤਾਂ ਆਪਾਂ ਇੱਥੇ ਜੇ ਕੰਮਕਾਰ ਕੋਈ ਚੰਗਾ ਮਿਲੇ ਤਾਂ ਫਿਰ ਕਿਉਂ ਕੋਈ ਆਪਣੇ ਦੇਸ਼ ਨੂੰ, ਆਪਣੀ ਮਾਂ ਨੂੰ, ਆਪਣੇ ਪਿਤਾ ਨੂੰ, ਭੈਣਾਂ ਭਰਾਵਾਂ ਨੂੰ ਬਾਹਰ ਵੱਲ ਰੁੱਖ ਕਰੇ। ਮਜਬੂਰੀ ਵਸ ਪੈ ਕੇ ਅਸੀਂ ਲੁੱਟ ਦਾ ਸ਼ਿਕਾਰ ਵੀ ਹੋ ਰਹੇ ਹਾਂ। ਜੇ ਕੋਈ ਇੱਕ ਨੰਬਰ ਦੇ ਵਿੱਚ ਬਾਹਰ ਜਾਂਦਾ ਤਾਂ ਵੈਲ ਐਂਡ ਗੁੱਡ ਹੈ, ਕੋਈ ਸਟੱਡੀ ਤੇ ਜਾਂਦਾ ਤਾਂ ਵੀ ਚੰਗੀ ਗੱਲ ਹੈ। ਪਰ ਇੱਥੇ ਕੀ ਹੋ ਰਿਹਾ? ਪਿਛਲੇ ਦਿਨੀ ਆਪਾਂ ਇਹਦਾ ਨਤੀਜਾ ਵੀ ਦੇਖਿਆ, ਕਿੰਨੇ ਕਿੰਨੇ ਸਾਲਾਂ ਤੋਂ ਸਾਡੇ ਨੌਜਵਾਨ ਜਿਹੜੇ ਅਮਰੀਕਾ ਦੇ ਵਿੱਚ ਜਾਂ ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ ਹੋਏ ਨੇ, ਉਹਨਾਂ ਨੂੰ ਵੀ ਬੇਇੱਜ਼ਤੀ ਕਰਕੇ ਧੱਕੇ ਮਾਰ-ਮਾਰ ਕੇ ਉੱਥੋਂ ਬਾਹਰ ਕੱਢਤਾ। ਕਾਰਗੋ ਜਹਾਜ਼ ਦੇ ਰਾਹੀਂ ਕਿਸ ਤਰ੍ਹਾਂ ਬੇਇੱਜ਼ਤੀ ਕਰਕੇ ਹੱਥਕੜੀਆਂ ਲਾ ਲਾ ਕੇ ਉੱਥੋਂ ਬਾਹਰ ਕੱਢਿਆ। ਸਰਕਾਰਾਂ ਨੇ ਵੀ ਅੱਖਾਂ ਖੋਲੀਆਂ ਵੀ ਭਾਈ ਇਹ ਸਾਰਾ ਹਿਊਮਨ ਟ੍ਰੈਫਿਕਿੰਗ ਦਾ ਮਾਮਲਾ ਹੈ, ਇਹ ਸਮਗਲ ਹੋ ਕੇ ਬੱਚੇ ਉੱਥੇ ਗਏ ਹੋਏ ਨੇ, ਨੌਜਵਾਨ ਸਮਗਲਿੰਗ ਹੋ ਕੇ ਗਏ ਹੋਏ ਨੇ। ਜਿਹੜੇ ਏਜੰਟਾਂ ਨੇ ਉਹਨਾਂ ਨੂੰ ਭੇਜਿਆ, ਉਹਨਾਂ ਤੇ ਕੁਝ ਸਮਾਂ ਸ਼ਿਕੰਜਾ ਵੀ ਕੱਸਿਆ। ਉਹਦਾ ਹੀ ਨਤੀਜਾ ਹੈ, ਦੋ ਤਿੰਨ ਆਫਿਸਾਂ ਦੇ ਵਿੱਚ ED ਦੀ ਰੇਡ ਪਈ। ਦਿੱਲੀ ਦੇ ਇੱਕ ਏਜੰਟ ਦੇ ਕੰਪਲੈਕਸ ਦੇ ਵਿੱਚੋਂ 20 ਕਰੋੜ ਦੇ ਕਰੀਬ ਜਿਹੜਾ ਇਹ ਸਮਾਨ ਮਿਲਿਆ, 20 ਕਰੋੜ ਉਹਦੀ ਰਕਮ ਬਣਦੀ ਹੈ, ਜਿਹਦੇ ਵਿੱਚ 5 ਕਰੋੜ ਕੈਸ਼, 6 ਕਿਲੋ ਸੋਨਾ ਤੇ 313 ਕਿਲੋ ਚਾਂਦੀ। ਵੱਡੀ ਹੈਰਾਨ ਕਰਨ ਵਾਲੇ ਅੰਕੜੇ ਨੇ। ਦੇਖੋ, ਇੱਕ ਏਜੰਟ ਦੇ ਕੰਪਲੈਕਸ ਚੋਂ ਇੱਕ ਕੋਲੋਂ ਕਰੋੜਾਂ ਰੁਪਏ ਦਾ ਇਹ ਸਾਰਾ ਸਮੱਗਰੀ ਮਿਲੀ ਹੈ, ਜਿਹਦੇ ਵਿੱਚ ਕੈਸ਼ ਵੀ ਹੈ, ਸੋਨਾ ਵੀ ਹੈ, ਚਾਂਦੀ ਵੀ ਹੈ ਤੇ ਦਸਤਾਵੇਜ਼ ਵੀ ਨੇ। ਇਹ ਲੋਕਾਂ ਦੇ ਜਿਹੜੇ ਸੰਬੰਧ ਨੇ, ਉੱਥੋਂ ਪਤਾ ਲੱਗਿਆ ਵੀ ਬੜੇ ਬੜੇ ਘਾਤਕ ਲੋਕਾਂ ਨਾਲ ਸੰਬੰਧ ਨੇ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇਹਨਾਂ ਦੇ ਐਸੇ ਲੋਕਾਂ ਨਾਲ ਸੰਬੰਧ ਨੇ। ਜਦੋਂ ਕੋਈ ਇੱਥੋਂ ਡੌਂਕੀ ਰਾਹੀਂ ਜਾਂਦਾ ਤਾਂ ਕਈ ਵਾਰੀ ਤਾਂ ਰਸਤੇ ਦੇ ਵਿੱਚ ਹੀ ਉਹ ਕਿਡਨੈਪ ਹੋ ਜਾਂਦਾ। ਕਿਡਨੈਪ ਕਰਕੇ ਪਰਿਵਾਰ ਨੂੰ ਕਿਸ ਤਰ੍ਹਾਂ ਫੋਨ ਕਰਵਾਏ ਜਾਂਦੇ ਨੇ ਵੀ ਲੱਖਾਂ ਰੁਪਈਆ ਤੁਸੀਂ ਸਾਨੂੰ ਭੇਜੋ। ਫਿਰ ਵੱਖ-ਵੱਖ ਕੰਟਰੀਆਂ ਚੋਂ ਨੌਜਵਾਨ ਵਾਪਸ ਵੀ ਆਉਂਦੇ ਦੇਖੇ ਨੇ। ਮੈਕਸੀਕੋ ਦੇ ਜੰਗਲਾਂ ਦੇ ਵਿੱਚ, ਅਲੱਗ-ਅਲੱਗ ਜੰਗਲਾਂ ਦੇ ਵਿੱਚ ਕੀ ਹਾਲ ਸਾਡੀ ਨੌਜਵਾਨੀ ਦਾ ਹੁੰਦਾ ਆਪਾਂ ਸਾਰੇ ਜਾਣਦੇ ਹਾਂ। ਆਪਣੀ ਜਾਨ ਤਲੀ ਤੇ ਰੱਖ ਕੇ 50-50 ਲੱਖ ਰੁਪਈਆ ਦੇ ਕੇ ਏਜੰਟਾਂ ਨੂੰ ਅਸੀਂ ਬਾਹਰ ਜਾਂਦੇ ਹਾਂ, ਪਰ ਕਈ ਵਾਰੀ ਫਿਰ ਸਾਡੇ ਹੱਥ ਕੁਝ ਨਹੀਂ ਲੱਗਦਾ। ਸਾਡੇ ਬੱਚੇ ਵੀ ਆਪਣੀ ਜਾਨ ਗਵਾ ਲੈਂਦੇ ਆ, ਅਸੀਂ ਪੈਸੇ ਵੀ ਗਵਾ ਲੈਂਦੇ ਹਾਂ। ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਅਸੀਂ ਸਾਰੇ ਹਾਂ, ਸਾਡਾ ਸਮਾਜ ਵੀ ਹੈ, ਅਸੀਂ ਵੀ ਹਾਂ। ਲਾਲਚ ਵਸ ਪੈ ਕੇ ਅਸੀਂ ਬੱਚਿਆਂ ਨੂੰ ਬਾਹਰ ਤੋਰੇ ਹਾਂ, ਸਾਡੀਆਂ ਸਰਕਾਰਾਂ ਵੀ ਨੇ, ਸਾਡੇ ਚੁਣੇ ਹੋਏ ਨੁਮਾਇੰਦੇ ਵੀ ਨੇ।
ਤੇ ਗੱਲ ਕਰੀਏ ਪੰਜਾਬ ਦੀ ਤਾਂ ਹਰ ਸ਼ਹਿਰ ਦੇ ਵਿੱਚ ਸੈਂਕੜੇ ਟਰੈਵਲ ਏਜੰਟ ਬੈਠੇ ਨੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਤਿੜਗਮ ਲੜਾ ਕੇ ਵੀ ਬੰਦੇ ਨੂੰ ਫਸਾਉਣਾ ਹੈ। ਸੋਸ਼ਲ ਮੀਡੀਆ ਰਾਹੀਂ ਤੁਸੀਂ ਦੇਖੋ ਅਕਸਰ ਕਿੰਨੀ ਇੱਕ ਐਡ ਚੱਲ ਰਹੀ ਹੈ, ਰੀਚ ਤੇ ਪੈਸੇ ਲਵਾਂਗੇ, ਇੰਗਲੈਂਡ ਪਹੁੰਚਾ ਕੇ ਪੈਸੇ ਲਵਾਂਗੇ। ਤੁਸੀਂ ਦੱਸੋ ਭਾਜੀ, 15-15 20-20 ਲੱਖ ਰੁਪਈਆ ਇਹਨਾਂ ਨੇ ਟੂਰਿਸਟ ਵੀਜ਼ੇ ਦਾ ਕੀਤਾ ਹੋਇਆ। ਕਿਸੇ ਨੇ ਘੁੰਮਣ ਜਾਣਾ, ਸ਼ੋਰ ਸ਼ਾਟ ਵੀਜ਼ਾ ਜੀ ਕੈਨੇਡਾ ਦਾ, ਯੂਰਪ ਦਾ, ਕਿੰਨੇ ਪੈਸੇ? 10 ਲੱਖ। ਤੁਸੀਂ ਆਪ ਸੋਚੋ, ਜਿਹੜਾ ਕੰਮ ਹਜ਼ਾਰਾਂ ਦਾ ਉਹ ਲੱਖਾਂ ਦੇ ਵਿੱਚ ਇਹ ਲੋਕ ਲੈ ਰਹੇ ਨੇ। ਫਿਰ ਕਹਿਣਗੇ ਬਾਹਰੋਂ ਸਪਾਂਸਰ ਅਸੀਂ ਮੰਗਾਉਂਦੇ ਆ, ਆਹ ਕਰਦੇ ਆ, ਵਾਹ ਕਰਦੇ ਆ। ਸਾਰਾ ਕੁਝ ਸਾਨੂੰ ਅੱਖਾਂ ਖੋਲ੍ਹਣੀਆਂ ਪੈਣਗੀਆਂ। ਸਰਕਾਰ ਜਦ ਤੱਕ ਇਹਨਾਂ ਦੀ ਸਕੰਜਾ ਨਹੀਂ ਕੱਸਦੀ, ਇਹਨਾਂ ਦੇ ਨਾਲ ਕੁਝ ਲੋਕ ਰਲੇ ਹੋਏ ਨੇ, ਕੁਝ ਅਫਸਰ ਅਧਿਕਾਰੀ ਰਲੇ ਹੋਏ ਨੇ ਜਿਨ੍ਹਾਂ ਨੂੰ ਹਿੱਸਾ ਪੱਤੀ ਵੀ ਜਾਂਦਾ, ਕਿਉਂਕਿ ਜੇ ਚਾਹਵੇ ਸਾਡੀ police ਤਾਂ ਸ਼ਾਮ ਨੂੰ ਦਫ਼ਤਰਾਂ ਦੇ ਸ਼ਟਰ ਗਿਰ ਜਾਣਗੇ, ਪਰ ਨਹੀਂ। ਤੁਸੀਂ ਦੇਖੋ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਏ ਠੱਗ ਕੇ ਇਹ ਇੱਕ ਦਫ਼ਤਰ ਬੰਦ ਕੀਤਾ, ਦੂਜੀ ਜਗ੍ਹਾ ਖੋਲ੍ਹ ਦਿੰਦੇ ਆ। ਮੋਹਾਲੀ 'ਚ ਬੰਦ ਕੀਤਾ, ਚੰਡੀਗੜ੍ਹ ਖੋਲ੍ਹ ਦਿੰਦੇ ਆ। ਪਹਿਲਾਂ ਇਹਨਾਂ ਦੀ ਬੈਕਗਰਾਉਂਡ ਕਿਉਂ ਨਹੀਂ ਕੋਈ ਫਰੋਲਦਾ, ਕਿਉਂ ਨਹੀਂ ਦੇਖਦਾ ਵੀ ਇਹਨਾਂ ਕੋਲ ਸਟਾਫ ਕਿੱਥੇ ਦਾ, ਇਹ ਆਪ ਬੰਦੇ ਕਿੱਥੇ ਦੇ ਨੇ? ਤੁਸੀਂ ਅਕਸਰ ਦੇਖਿਆ ਜੇ ਕੋਈ ਇਹਨਾਂ ਦੇ ਖਿਲਾਫ ਆਵਾਜ਼ ਚੁੱਕਦਾ ਤਾਂ ਆਵਾਜ਼ ਚੁੱਕਣ ਵਾਲੇ ਨੂੰ ਦਬਾਇਆ ਜਾਂਦਾ, ਪਰ ਇਹ ਠੱਗ ਬਾਦਸਤੂਰ ਠੱਗੀਆਂ ਉਸੇ ਤਰ੍ਹਾਂ ਮਾਰਦੇ ਨੇ। ਤੇ ਗੱਲ ਕਰੀਏ ਕਈ ਵਾਰ ਤਾਂ ਲੋਕਾਂ ਦੀਆਂ ਜ਼ਮੀਨਾਂ ਦੇ, ਪਲਾਟਾਂ ਦੇ ਜਿਹੜੇ ਇਹ ਕਾਗਜ਼ ਪੱਤਰ ਵੀ ਆਪਣੇ ਕੋਲੇ ਜ਼ਿੰਮੇਵਾਰੀ ਦੇ ਤੌਰ ਤੇ ਰੱਖਦੇ ਨੇ, ਚੈੱਕ ਤੱਕ ਲੈਂਦੇ ਨੇ। ਬਹੁਤ ਵੱਡਾ ਇਹ ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਠੱਗੀ ਦਾ ਸ਼ਿਕਾਰ ਨੌਜਵਾਨਾਂ ਨੂੰ ਬਣਾਇਆ ਜਾ ਰਿਹਾ, ਉਹਦੇ ਪਰਿਵਾਰਾਂ ਨੂੰ ਬਣਾਇਆ ਜਾ ਰਿਹਾ, ਨੌਜਵਾਨ ਬੱਚੇ ਬੱਚੀਆਂ ਨੂੰ ਮਰਨ ਤੱਕ ਮਜਬੂਰ ਕੀਤਾ ਜਾ ਰਿਹਾ। ਸਾਡੀ ਕੋਸ਼ਿਸ਼ ਹੈ ਅਗਲੇ ਐਪੀਸੋਡ ਦੇ ਵਿੱਚ ਹੋਰ ਇੱਕ ਤੁਹਾਨੂੰ ਖੁਲਾਸੇ ਕਰਾਂਗੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਿਸ ਤਰ੍ਹਾਂ ਠੱਗੀਆਂ ਹੋ ਰਹੀਆਂ ਨੇ, ਤੇ ਤੁਸੀਂ ਪਰ ਸੁਚੇਤ ਹੋ ਜਾਓ ਕਿਵੇਂ ਅਸੀਂ ਬਚ ਸਕਦੇ ਹਾਂ। ਪੂਰਾ ਵਾਚ ਕਰੋ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਦੋਂ ਇਹਨਾਂ ਦੀ ਐਡ ਦੇਖ ਕੇ ਆਪਾਂ ਉੱਥੇ ਜਾਂਦੇ ਹਾਂ, ਐਡ ਦੇਣ ਵਾਲਾ ਤਾਂ ਉੱਥੇ ਮਿਲਦਾ ਹੀ ਨਹੀਂ ਸਾਨੂੰ, ਉਹਦਾ ਸਟਾਫ ਹੁੰਦਾ, ਸਟਾਫ ਕਿਸ ਤਰ੍ਹਾਂ ਸਾਨੂੰ ਭਰਮਾਉਂਦਾ, ਉਦੋਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਪਾਸਪੋਰਟ ਲੈ ਕੇ ਬਾਅਦ ਚ ਗੱਲਾਂ ਕੁਝ ਹੋਰ ਹੁੰਦੀਆਂ ਨੇ। ਇੱਥੇ ਇਹ ਵੀ ਦੱਸ ਦਈਏ ਕਈ ਤਾਂ ਐਸੇ ਠੱਗ ਨੇ ਜਿਹੜੇ ਸਿਰਫ ਮੈਡੀਕਲ ਕਰਾਉਣ ਦੇ ਨਾਂ ਤੇ ਸ਼ਾਮ ਨੂੰ ਲੱਖ ਲੱਖ 2-2 ਲੱਖ ਰੁਪਈਆ ਜੇਬ 'ਚ ਪਾਉਂਦੇ ਨੇ। ਉਹ ਅਗਲਾ ਕਹਿੰਦਾ 5000 ਰੁਪਈਆ ਸਾਡਾ ਗਿਆ, ਕੋਈ ਫਰਕ ਨਹੀਂ। ਭਾਈ ਸਾਹਿਬ ਜੇ 20 ਬੱਚਿਆਂ ਤੋਂ 5-5 ਹਜ਼ਾਰ ਸ਼ਾਮ ਨੂੰ ਲੈ ਲਿਆ ਤਾਂ ਲੱਖ ਰੁਪਏ ਦੀ ਠੱਗੀ ਮਾਰ ਲਈ। ਛੋਟੇ ਤੋਂ ਛੋਟਾ ਏਜੰਟ ਮਹੀਨੇ ਦੇ ਵਿੱਚ 50 ਲੱਖ ਦੀ ਠੱਗੀ ਮਾਰਦਾ, ਵੱਡੇ ਤੋਂ ਵੱਡਾ ਏਜੰਟ ਕਰੋੜਾਂ ਦੀ ਠੱਗੀ ਮਾਰਦਾ, ਪਰ ਸਾਡੀ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਆਓ ਸਾਰੇ ਰਲ ਕੇ ਮੀਡੀਆ ਕਰਮੀ ਆਪਾਂ ਸਰਕਾਰ ਨੂੰ ਜਗਾਈਏ ਤੇ ਲੋਕਾਂ ਨੂੰ ਹੋਕਾ ਦਈਏ ਵੀ ਭਾਈ ਅੱਖਾਂ ਖੋਲੋ, ਕੋਸ਼ਿਸ਼ ਕਰੋ ਵੀ ਜੇ ਇੱਥੇ ਕੋਈ, ਪਰ ਫਿਰ ਗੱਲ ਮੇਰੇ ਰਾਹ ਦੇ ਵਿੱਚ ਹੀ ਜ਼ੁਬਾਨ 'ਚ ਹੀ ਰੁਕ ਗਈ, ਕਿਵੇਂ ਕਹੀਏ ਵੀ ਇੱਥੇ ਕੋਈ ਧੰਦਾ ਕਰ ਲਓ, ਇੱਥੇ ਕੋਈ ਪਤਾ ਨਹੀਂ ਭਾਈ। ਕਹਿੰਦੇ ਜਦੋਂ ਕੋਈ ਨੌਜਵਾਨ ਬੱਚਾ ਬੱਚੀ ਜਾਂ ਨਸ਼ੇ ਵੱਲ ਤੁਰ ਪਵੇ, ਕੋਈ ਉਹਨੂੰ ਗੈਂਗਸਟਰਾਂ ਦੀ ਧਮਕੀ ਆ ਜੇ, ਇਸ ਕਰਕੇ ਕਿੱਧਰ ਨੂੰ ਜਾਈਏ ਅਸੀਂ? ਪਰ ਫਿਰ ਵੀ ਅੱਖਾਂ ਖੋਲੀਏ, ਵਿਚਾਰ ਕਰੀਏ ਵੀ ਕਿਸੇ ਚੰਗੇ ਬੰਦੇ ਦੇ ਥਰੂ ਬਾਹਰ ਜਾਈਏ, ਚੰਗੀ ਸਿੱਖਿਆ ਲੈ ਕੇ ਜਾਈਏ ਜਾਂ ਪੜ੍ਹਾਈ ਦੇ ਬੇਸ ਤੇ ਜਾਈਏ, ਪੜ੍ਹ ਕੇ ਉੱਥੇ ਕੋਈ ਕੰਮਕਾਰ ਕਰੀਏ ਤੇ 2 ਨੰਬਰ ਤੋਂ ਆਪਾਂ ਤੌਬਾ ਕਰੀਏ। ਤਾਂ ਕਰਕੇ ਸਾਡੀ ਨੌਜਵਾਨ ਪੀੜ੍ਹੀ ਸਾਡੀ ਜਿਹੜੀ ਪੈਸੇ ਆ ਠੱਗਾਂ ਦੀ ਜੇਬ ਤੋਂ ਜਾਣ ਤੋਂ ਹਟਣਗੇ।
ਇਹ ਠੱਗਾਂ ਦੀ ਜੇ ਗੱਲ ਕਰੀਏ, 100-100 ਕਰੋੜ, 2-200 ਕਰੋੜ ਰੁਪਈਆ ਲੈ ਕੇ ਠੱਗ ਭੱਜੇ ਨੇ ਤੇ ਉਹਨਾਂ ਨੂੰ ਕੋਈ ਫੜਦਾ ਨਹੀਂ। ਫੇਰ ਦਫ਼ਤਰ ਕਿਤੇ ਨਾ ਕਿਤੇ ਖੋਲ੍ਹਿਆ ਹੁੰਦਾ, ਨਾਮ ਬਦਲ ਬਦਲ ਕੇ ਠੱਗਾਂ ਨੇ ਇਹਨਾਂ ਨੇ ਠੱਗੀ ਮਾਰਨੀ ਹੈ। ਆਪਾਂ ਸਾਰੇ ਸੁਚੇਤ ਹੋਈਏ। ਅਗਲੇ ਐਪੀਸੋਡ ਦੇ ਵਿੱਚ ਕਿਸ ਤਰ੍ਹਾਂ ਇਹ ਠੱਗ ਠੱਗੀਆਂ ਮਾਰਦੇ ਨੇ, ਕਿੱਥੇ ਕਿੱਥੇ ਏਜੰਟ ਬੈਠੇ ਨੇ, ਐਕਸਪੋਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਦੋ ਆਗਿਆ, ਸਤਿ ਸ਼੍ਰੀ ਅਕਾਲ।